ਗ੍ਰਨੇਡ ਹਮਲੇ ਹੋਏ ਹੈ ਜਲੰਧਰ ਦਿਹਾਤੀ ਦੇ ਵਿੱਚ, ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਸਾਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਹੈ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨੁਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣਗੇ?
ਔਰ ਚੰਦ ਕਦਮਾਂ ਦੀ ਦੂਰੀ ਤੇ ਪੁਲਿਸ ਥਾਣਾ ਹੈ, ਤਦ ਵੀ ਕੋਈ ਡਰ ਖੌਫ ਨਹੀਂ ਜਿਹੜੇ।
ਇਹ ਜਿਹੜੇ ਲੋਕ, ਕਿਉਂਕਿ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਬਚਾਇਆ।
ਇਹ ਤੁਸੀਂ ਜਿਹੜਾ ਬਲਾਸਟ ਹੋਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਬਲਾਸਟ ਹੋਇਆ, ਇਹਨੂੰ ਸਿੱਧਾ ਸਿੱਧਾ ਭਾਜਪਾ ਨੂੰ ਡਰਾਉਣ ਦਾ ਮਤਲਬ ਹੈ ਕਿ ਜਾਂ ਜਿਹੜਾ ਬਿੱਲ ਆਇਆ ਵਾ, ਜਿਹੜਾ ਬਿੱਲ ਦੀ?
ਭਾਰਤੀ ਜਨਤਾ ਪਾਰਟੀ ਡਰਨ ਵਾਲੀ ਨਹੀਂ ਹੈ, ਨਾ ਇਦਾਂ ਦੀਆਂ ਕੋਈ ਕੁਰਬਾਨੀਆਂ ਦੇਣ ਤੋਂ ਪਿੱਛੇ ਭੱਜਦੀ ਹੈ।
ਜੀ।
ਅਗਰ ਪੰਜਾਬ ਨੂੰ ਬਚਾਉਣ ਦੇ ਲਈ ਜਿੰਨੀਆਂ ਕੁਰਬਾਨੀਆਂ ਜ਼ਰੂਰਤ ਪਏ, ਪੂਰੀ ਪਾਰਟੀ ਤਿਆਰ ਹੈ। ਪਰ ਇਦਾਂ ਦੇ ਲੋਕਾਂ ਦੇ ਜਿਹੜੇ ਸੀਨੀਅਰ ਜਿਨ੍ਹਾਂ ਨੇ ਪੰਜਾਬ ਨੂੰ ਚਲਾਇਆ ਹੋਵੇ, ਅੱਜ ਉਹਨਾਂ ਦੇ ਘਰ ਦਾ ਹਮਲੇ ਹੋਣ, ਪਰ ਮੈਨੂੰ ਲੱਗਦਾ ਕਿ ਪੰਜਾਬ ਕਿਤੇ ਸੇਫ ਹੋਏਗਾ।
ਹਜੇ ਤੱਕ ਪੁਲਿਸ
ਨਹੀਂ ਸ਼ੀਤਲ ਭਾਜੀ, ਇੱਕ ਦੋ ਗੱਲਾਂ ਆ। ਇੱਕ ਤਾਂ ਵਕਫ ਬਿੱਲ ਜਿਹੜਾ ਆਇਆ ਉਹਨੂੰ ਲੈ ਕੇ, ਜਾਂ ਫਿਰ ਜਿਹੜਾ ਖਾਲਿਸਤਾਨ ਦਾ ਮੂਵਮੈਂਟ ਚੱਲਦਾ ਪਿਆ ਉਹਨੂੰ ਲੈ ਕੇ ਆ।
ਨਹੀਂ, ਉਹ ਤੇ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਹੈ। ਉਹ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਵਕਫ ਬੋਰਡ ਦਾ ਬਿੱਲ ਤੁਸੀਂ ਦੇਖੋ, ਪੂਰੇ ਦੇਸ਼ ਦੇ ਵਿੱਚ ਜਿੱਥੇ ਮੁਸਲਿਮ ਉਹ ਵੀ ਉਹਨਾਂ ਦੇ ਹੱਕ ਦਾ ਨਾਰਾ ਲਗਾ ਰਹੇ ਆ। ਵਿੱਚ ਇਹ ਜਿਹੜੇ ਅਮੀਰ ਲੋਕ ਸੀ ਜਿਹੜੇ ਜਿਨ੍ਹਾਂ ਨੇ ਵਕਫ ਨੂੰ ਆਪਣੇ ਕਬਜ਼ੇ 'ਚ ਕੀਤਾ ਸੀ, ਅੱਜ ਉਹਨਾਂ ਨੂੰ ਖਤਰਾ ਹੈ। ਗਰੀਬ ਦੇ ਲਈ ਬਹੁਤ ਬੈਨੀਫਿਟ ਬਿੱਲ ਆ। ਮੈਨੂੰ ਲੱਗਦਾ ਬਿੱਲ ਦਾ ਚੱਕਰ ਨਹੀਂ ਹੈ,
ਤੁਸੀਂ 4 ਤੋਂ 5 5-7 ਕਿਲੋਮੀਟਰ ਚੱਲ ਕੇ ਆਏ ਹੋ, ਉਹ ਤੁਹਾਨੂੰ ਆਉਣ 'ਚ ਬਹੁਤ ਟਾਈਮ ਨਹੀਂ ਲੱਗਾ। ਫੋਰੈਂਸਿਕ ਜਾਂਚ ਟੀਮ ਮੌਕੇ ਤੇ ਨਹੀਂ ਪਹੁੰਚੀ, ਪੁਲਿਸ ਕਮਿਸ਼ਨਰ ਮੌਕੇ ਤੇ ਨਹੀਂ ਪਹੁੰਚਿਆ।
ਪੁਲਿਸ ਦੀ ਨਾਕਾਮੀ ਹੈ।
ਜੀ।
ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਪੂਰੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਲਾਅ ਐਂਡ ਆਰਡਰ ਹੈ ਇਹਨਾਂ ਦੇ ਕੰਟਰੋਲ 'ਚ ਨਹੀਂ ਹੈ। ਪੰਜਾਬ ਦੇ ਲੋਕ ਦੇਖ ਰਹੇ ਆ, ਪਰ ਪੰਜਾਬ ਦੇ ਲੋਕਾਂ ਦਾ ਜਵਾਬ ਨਹੀਂ।
ਇੱਕ ਪਾਸੇ ਤਾਂ ਬਹੁਤ ਵੱਡਾ ਵੱਡਾ ਖਰਚਾ, ਇੱਕ ਬਹੁਤ ਵੱਡਾ ਵੱਡਾ ਖਰਚਾ ਜਿਹੜਾ ਕੀਤਾ ਗਿਆ, ਨਵੀਆਂ ਨਵੀਆਂ ਗੱਡੀਆਂ ਨਾਲ ਲੈ ਕੇ ਦਿੱਤੀਆਂ, ਹਾਈਜੈਕ ਪੁਲਿਸ ਦੇ ਨਾਰਾ ਲਗਾ ਰਹੀ ਆ, ਉਹ ਹਾਈਜੈਕ ਕਿੱਥੇ ਆਏ?
ਇੱਕ ਸਵਾਲ ਹੋਰ ਹੈ, ਗੋਲੀਆਂ ਪਹਿਲਾਂ ਗੋਲੀਆਂ ਚੱਲਦੀਆਂ ਸੀਗੀਆਂ ਔਰ
ਹਾਈਜੈਕ ਕਿੱਥੇ? ਹਾਈਜੈਕ ਉਹ ਜਿਹੜਾ ਮੁੱਦਾ।
ਕਿਤੇ ਕੁਛ ਨਹੀਂ, ਤੁਸੀਂ ਕੁਛ 100 ਕਦਮ ਦੂਰ ਥਾਣਾ ਹੈ ਪੁਲਿਸ ਤੇ ਮੰਤਰੀ ਸਾਹਿਬ ਸਾਡੇ ਜਿਹੜੇ ਨਹੀਂ ਪੂਰਵ ਸੇਫ ਹੈਗੇ ਆ, ਆਮ ਨਾਗਰਿਕ ਕਿੱਥੋਂ ਸੇਫ?
ਪਹਿਲਾਂ ਗੋਲੀਆਂ ਚੱਲਦੀਆਂ ਸੀ ਤੇ ਲੋਕਾਂ 'ਚ ਖੌਫ ਸੀ, ਹੁਣ ਗ੍ਰੇਨੇਡ ਅਟੈਕ ਹੋਣ ਲੱਗ ਪਏ। ਕਿੱਥੋਂ ਤੁਹਾਨੂੰ ਲੱਗ ਰਿਹਾ ਕਿ ਅਸਲਾ ਐਂਟਰ ਹੋ ਰਿਹਾ?
ਇਹ ਆਉਣ ਵਾਲੇ ਇਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਇਹਨੂੰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਪਏਗਾ। ਪੁਲਿਸ ਨੂੰ ਆਪਣੀ ਜਿਹੜੀ ਇਹ ਨਲਾਇਕੀ ਹੈ, ਇਹ ਪੁਲਿਸ ਨੂੰ ਮੰਨਣੀ ਪਏਗੀ, ਇਹ ਨਲਾਇਕੀ ਹੈ ਪੁਲਿਸ।
ਤੁਸੀਂ ਨਸ਼ੇ ਦੇ ਵਿਰੁੱਧ ਕੰਮ ਸ਼ੁਰੂ ਕੀਤਾ ਸੀ ਤੇ ਪੁਲਿਸ ਨਸ਼ੇ ਦੇ ਖਿਲਾਫ ਸ਼ੁਰੂ ਹੋ ਗਈ ਤੇ ਅੱਜ।
ਬਿਲਕੁਲ ਕਾਲੀਆ ਜੀ ਨਾਲ ਹੈ, ਕਾਲੀਆ ਜੀ ਨੇ ਵੀ ਨਸ਼ੇ ਦੇ ਵਿਰੁੱਧ ਹੈ। ਉਸ ਤੋਂ ਬਾਅਦ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਦੇ ਉੱਤੇ ਜੋ ਪੰਜਾਬ 'ਚ ਹਾਲਾਤ ਬਣਿਆ ਪਿਛਲੇ ਦਿਨੀ ਫਿਲੌਰ ਦੇ ਵਿੱਚ, ਮੈਨੂੰ ਲੱਗਦਾ ਕਿ ਉੱਦਾਂ ਦੇ ਹਾਲਾਤ ਪੰਜਾਬ ਦੇ ਬਣਨੇ ਚੰਗੇ ਨਹੀਂ। ਪਹਿਲੇ ਵੀ ਕੁਝ ਦਿਨ ਪਹਿਲੇ ਗ੍ਰਨੇਡ ਹਮਲੇ ਹੋਏ ਆ ਜਲੰਧਰ ਦਿਹਾਤੀ ਦੇ ਵਿੱਚ, ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਸਾਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਹੈ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ।
ਸਿਹਤ ਯਾਬੀ ਦੱਸ ਦਿਓ ਵੀ ਤੁਹਾਡੀ ਸਿਹਤ ਕਿਵੇਂ ਦੀ ਹੈਗੀ, ਕਿਉਂਕਿ ਵੱਡਾ ਅਟੈਕ ਹੋਇਆ ਹੈਗਾ।
ਨਹੀਂ, ਠੀਕ ਹੈ,
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਅਟੈਕ ਹੋਇਆ?
ਠੀਕ ਹੈ ਸਿਹਤ। ਦੇਖੋ, 1-1:30 ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ। ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ।
ਹੂੰ ਹੂੰ
ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ।
ਹੂੰ ਹੂੰ ਹੂੰ
ਅਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਅਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ ਕਿ ਵੀ ਕਲਾਊਡ ਥੰਡਰ ਹੈ।
ਹੂੰ ਹੂੰ
ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ, ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ 3 ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ ਕਿਉਂਕਿ 1 ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ 150 ਮੀਟਰ ਦੀ ਦੂਰੀ ਦੇ ਉੱਤੇ ਹੈਗਾ ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਹਾਂਜੀ, ਸਾਹਮਣੇ ਹੀ ਹੈ ਜੋ ਚੀਜ਼ਾਂ, ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਆਉਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ PCR ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ। ਸੋ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ ਤੇ ਇੱਥੇ ਵਿਡਰਾਅ ਕੀਤੀ ਹੈ।